ਉਦੋਂ ਢਾਈ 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 ਵਜੇ ਤੱਕ ਬੋਹਣੀ ਵੀ ਨਹੀਂ ਕਰਦੇ ਸੀ। ਕਿਸੇ ਵੇਲੇ ਛੋਲੇ ਵੀ ਰੋੜਨੇ ਪੈਣੇ, ਮੈਦਾ ਵੀ ਚੋਰੀ ਛੱਪੀ ਸੁੱਟਣਾ, ਕਸਟਮਰਾਂ ਨੂੰ ਪਤਾ ਨਾ ਲੱਗੇ, ਆਲੂ ਵੀ ਸੁੱਟਣੇ।
ਕਿੰਨੀ ਖਰਾਬੀ ਹੁੰਦੀ ਹੈ?
ਬਹੁਤ ਖਰਾਬੀ ਹੁੰਦੀ ਸਾਡੀ।
ਤੇ ਆਉਣਾ, ਸਾਈਕਲ ਤੇ ਜਾਣਾ, ਇੱਕ ਚਾਅ ਹੁੰਦਾ ਬੰਦੇ ਨੂੰ ਕਿ ਮੈਂ ਆ ਵੀ ਘਰ ਚੀਜ਼ ਸੋ- ਕੋਈ ਫੁੱਲ ਫਲ ਫਰੂਟ ਲੈ ਕੇ ਜਾਵਾਂ ਜਾਂ ਕੋਈ ਚੀਜ਼ ਆ ਲੈ ਕੇ ਜਾਵਾਂ। ਪਰ ਮੈਨੂੰ ਬੜਾ ਉਹ ਦੁੱਖ ਲੱਗਦਾ ਸੀ ਇਹਨਾਂ ਵੱਲੋਂ ਵੇਖ ਕੇ ਕਿ ਇਹਨਾਂ ਦਾ ਮੈਂ ਤਾਂ ਅਰਦਾਸ ਹੀ ਕਰਦਾ ਸੀ ਕਿ ਪਰਮਾਤਮਾ ਸਭ ਦਾ ਕੰਮ ਚਲਾਵੇ।
ਪਹਿਲਾਂ ਵੀਰ ਜੀ ਆਪਾਂ ਨੌਕਰੀ ਕਰਦੇ ਸੀ ਕੁਲਚਿਆਂ ਵਾਲੀ ਦੁਕਾਨਾਂ 'ਤੇ, ਫਿਰ ਮੁੜ ਕੇ ਆਪਣਾ ਠੇਲਾ ਲਾਇਆ। ਠੇਲਾ ਲਾਉਣ ਤੋਂ ਬਾਅਦ ਸਾਡਾ ਠੇਲਾ ਸਰਕਾਰ ਨੇ ਚੁਕਾ ਤਾ ਉੱਥੋਂ।
ਵਿਚਾਰਿਆਂ ਦਾ ਕੰਮ ਲੱਗਦਾ ਮੁਸ਼ਕਲ ਹੀ ਆ, ਕਿਉਂਕਿ ਹੁਣ ਕਈ ਕਈ ਕਰਦੇ ਆ ਕਿ ਬੜੇ ਬੜੇ ਤਗੜੇ ਦੁਕਾਨਾਂ 'ਤੇ ਚੱਲ ਜਾਂਦੇ ਆ ਸੱਤਰ ਸੱਤਰ ਰੁਪਏ ਦਾ ਕੁਲਚਾ ਖਾਣ ਵਾਸਤੇ, ਅਸੀਂ ਸਵਾਦ ਫੇਰ ਨਹੀਂ ਬਣਦਾ। ਪਰ ਲੋਕਾਂ ਨੂੰ ਇਹ ਨਹੀਂ ਪਤਾ, ਤੀਹ ਰੁਪਏ ਵਾਲਾ ਕੁਲਚਾ ਵੀ ਖਾ ਕੇ ਦੇਖੋ ਨਾ।
ਇਹ ਸੋਚਿਆ ਸੀ ਕਾਲਾ ਕੁਲਚੇ ਵਾਲਾ ਇੰਨਾ ਮਸ਼ਹੂਰ ਹੋ ਜਾਊਗਾ, ਇੰਨੇ ਆਰਡਰ ਆਉਣੇ ਪੈਣਗੇ, ਜਿੱਥੇ ਕਦੀ ਸਾਰੀ ਦਿਹਾੜੀ 'ਚ ਦਸ ਕੁਲਚੇ ਨਹੀਂ ਲੱਗਦੇ ਸੀ, ਅੱਜ ਹਜ਼ਾਰਾਂ ਕੁਲਚੇ ਲਾਉਣੇ ਪੈਂਦੇ ਨੇ। ਇਹ ਸੋਚਿਆ ਸੀ ਕਾਲਾ ਕੁਲਚੇ ਵਾਲੇ ਨੇ?
ਨਹੀਂ ਭਾਜੀ, ਨਹੀਂ ਵੀਰ ਜੀ, ਇੱਥੋਂ ਤੱਕ ਤਾਂ ਇੱਥੋਂ ਤੱਕ ਤਾਂ ਸੋਚ ਨਹੀਂ ਰੱਖੀ ਸੀ ਜਿੱਥੋਂ ਤੱਕ ਮਾਲਕ ਨੇ ਸਾਨੂੰ ਇੱਥੋਂ ਤੱਕ ਪਹੁੰਚਾ ਦਿੱਤਾ।
ਸੰਗਤ ਨੇ ਬਹੁਤ ਪਿਆਰ ਦਿੱਤਾ ਇਹਨਾਂ ਨੂੰ। ਮੇ- ਮੇਰਾ ਤੇ ਆਪਦਾ ਮਨ ਖੁਸ਼ ਬਹੁਤ ਹੋਇਆ ਵਾ ਕਿ ਸੰਗਤ ਨੇ ਬੜਾ ਪਿਆਰ ਦਿੱਤਾ ਇਹਨਾਂ ਨੂੰ। ਇਸੇ ਤਰ੍ਹਾਂ ਹੀ ਸੰਗਤ ਦਿੰਦੀ ਰਹੇ, ਇਹ ਨਹੀਂ ਕਿ ਅੱਜ ਦੇ ਦਿੱਤਾ ਤੇ ਅੱਗੇ ਤੋਂ ਧਿਆਨ ਨਾ ਕਰਨ, ਪਰ ਇਹ ਕੰਮ ਨਾ ਹੋਵੇ। ਮੈਂ ਤਾਂ ਕਹਾਂਗਾ ਸੰਗਤ ਨੇ ਜੇ ਅੱਜ ਪਿਆਰ ਦਿੱਤਾ ਨਾ, ਤਹਿ ਦਿਲੋਂ ਪਿਆਰ ਦਿੱਤਾ ਵਾ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਅਤੇ ਅੱਜ ਤੁਹਾਨੂੰ ਖਬਰ ਦਿਖਾਵਾਂਗੇ ਅੰਮ੍ਰਿਤਸਰ ਦੀ, ਜਿੱਥੇ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਕੱਲ੍ਹ ਰਾਤ ਦੀ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿ ਕਾਲਾ ਕੁਲਚੇ ਵਾਲਾ ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕੁਲਚਿਆਂ ਦਾ ਕੰਮ ਕਰਦਾ ਰਿਹਾ ਭਈ, ਪਰ ਆਪਣਾ ਰੋ ਰੋ ਕੇ ਦਰਦ ਬਿਆਨ ਕਰ ਰਿਹਾ ਵੀ ਉਸ ਦਾ ਕੰਮ ਕਾਰ ਨਹੀਂ ਚੱਲ ਰਿਹਾ। ਉਸ ਦਾ ਕਹਿਣਾ ਵੀ ਦੋ ਦੋ ਵੱਜ ਜਾਂਦੇ ਨੇ, ਬੋਹਣੀ ਤੱਕ ਨਹੀਂ ਕੀਤੀ ਜਾਂਦੀ। ਪਰ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹੜ੍ਹ ਆ ਜਾਂਦਾ ਸੰਗਤਾਂ ਦਾ ਅਤੇ ਇਕੱਠ ਜਿਹੜਾ ਕਿ ਸੰਗਤਾਂ ਦਾ ਵਾ। ਵਾਇਰਲ ਹੋਣ ਤੋਂ ਬਾਅਦ ਕਿੰਨਾ ਕੁ ਸੰਗਤਾਂ ਦਾ ਪਿਆਰ ਮਿਲਿਆ?
ਸੰਗਤਾਂ ਦਾ ਬਹੁਤ ਜ਼ਿਆਦਾ ਧੰਨਵਾਦ, ਸਾਰੇ ਸੰਗਤਾਂ ਦਾ ਬਹੁਤ ਧੰਨਵਾਦ।
ਤੇ ਮੈਨੂੰ ਇਹ ਸਭ ਕਿੰਨੇ ਸਮੇਂ ਦੁਕਾਨ ਕਰਦੇ ਆ ਰਹੇ ਸੀ ਤੇ ਵੀਡੀਓ ਵਾਇਰਲ ਹੋਣ ਤੋਂ ਪਹਿਲਾਂ ਕੀ ਹਾਲਾਤ ਸੀ ਤੁਹਾਡੇ?
ਪਹਿਲਾਂ ਵੀਰ ਜੀ ਆਪਾਂ ਨੌਕਰੀ ਕਰਦੇ ਸੀ ਕੁਲਚਿਆਂ ਵਾਲੀ ਦੁਕਾਨਾਂ 'ਤੇ, ਫਿਰ ਮੁੜ ਕੇ ਆਪਣਾ ਠੇਲਾ ਲਾਇਆ। ਠੇਲਾ ਲਾਉਣ ਤੋਂ ਬਾਅਦ ਸਾਡਾ ਠੇਲਾ ਸਰਕਾਰ ਨੇ ਚੁਕਾ ਤਾ ਉੱਥੋਂ, ਚੁਕਾ ਤਾ। ਉੱਥੇ ਪੁਲ ਬਣਦਾ ਪਿਆ ਬਾਈ ਨਾਲ ਫਾਟਕ 'ਤੇ।
ਅਤੇ ਮੁੜ ਕੇ ਅਸੀਂ ਫਿਰ ਨੌਕਰੀ ਕਰਨੀ ਮਜਬੂਰੀ ਪੈ ਗਈ ਸਾਨੂੰ ਨੌਕਰੀ ਕਰਨ ਦੀ। ਅਤੇ ਫਿਰ ਘਰ ਦੇ ਕਹਿੰਦੇ ਕਿ ਤੁਸੀਂ ਇੰਨੇ ਕਿ ਕਾਰੀਗਰ ਬਹੁਤ ਵਧੀਆ ਜੋ, ਅਤੇ ਤੁਸੀਂ ਆਪਣਾ ਕਿਉਂ ਨਹੀਂ ਕਰਦੇ, ਕਿਸੇ ਥੱਲੇ ਕਿਉਂ ਕਰਦੇ ਪਏ ਹੋ?
ਬਿਲਕੁਲ।
ਫਿਰ ਘਰਦਿਆਂ ਨੇ ਕਰਜ਼ਾ ਚੁੱਕ ਕੇ ਲੋਨ ਲੈ ਕੇ, ਜਿਹੜਾ ਜਨਾਨੀਆਂ ਦਾ ਮਿਲਦਾ, ਕੁਛ ਬੈਂਕ ਤੋਂ ਲੋਨ ਲਿਆ ਸੀ।
ਹਾਂ,
ਹਾਂਜੀ, ਬੈਂਕ ਦੀ ਕਿਸ਼ਤਾਂ ਤਾਰ।
ਮੈਨੂੰ ਇਸ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਸੀ, ਉਸ ਵਿੱਚ ਕੀ ਬੋਲ ਕੇ ਦੱਸਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਦੁੱਖ ਆਪਣਾ ਜਿਹੜਾ ਫੋਲਿਆ ਸੀ ਉਹ 'ਚ?
ਵੀਰ ਜੀ, ਸਾਡਾ ਕੰਮ ਇੰਨਾ ਕੁ ਰੁਕ ਗਿਆ ਸੀ ਕਿ ਕੰਮ ਰੋਟੀ ਤੋਂ ਆਤਰ ਹੋ ਗਏ, ਰੋਟੀ ਤੋਂ ਆਤਰ ਹੋ ਗਏ ਸੀ, ਰੋਟੀ ਤੋਂ ਆਤਰ ਹੋ ਗਏ।
ਹਾਂ, ਕੈਮਰਾ ਦੇ ਕੇ। ਹਾਂਜੀ। ਹਾਂ
ਅਤੇ ਘਰ ਦੇ ਵੀ ਕਹਿੰਦੇ ਕਹਿੰਦੇ ਦਿਲ ਨਾ ਛੋਟਾ ਕਰੋ, ਕੋਈ ਨਹੀਂ, ਮਹਾਰਾਜ ਕੋਈ ਨਾ ਕੋਈ ਢੋਅ ਲਾਊਗਾ। ਉਹ ਕੁਦਰਤੀ ਮੇਰੇ ਬੱਚੇ ਨੇ ਆਪਣੇ ਵੀਡੀਓ ਵਾਲਿਆਂ ਨੂੰ ਗੱਲਬਾਤ ਕੀਤੀ, ਗੱਲਬਾਤ ਕੀਤੀ ਅਤੇ ਉਹਨਾਂ ਨੇ ਮੁੜ ਕੇ ਸਾਡੇ ਕੋਲ ਆਣ ਕੇ ਵੀਡੀਓ ਸਾਡੀ ਸੈਂਡ ਕੀਤੀ ਅਤੇ ਉਹ ਤੋਂ ਸਾਡੀ ਮਾਲਕ ਦੀ ਕਿਰਪਾ ਚੜ੍ਹਾਈ ਹੋ ਰਹੀ ਹੋ ਰਹੀ।
ਹਾਂ ਹੂੰ ਮੈਨੂੰ ਦੱਸੋ ਵੀ ਉੱਥੇ ਕੀ ਕਿਹਾ ਗਿਆ ਸੀ ਵੀ ਦੋ ਦੋ ਵਜੇ ਤੱਕ ਤੁਸੀਂ ਕਿਹਾ ਸੀ ਵੀ ਸਾਡੇ ਗਾਹਕ ਨਹੀਂ ਆਉਂਦਾ, ਤਾਂ ਦਰਸ਼ਕਾਂ ਨੂੰ ਸਾਂਝਾ ਕਰਦੇ ਬੋਲ ਕੇ ਕੀ ਕਿਹਾ ਗਿਆ ਸੀ?
ਹਾਂਜੀ, ਅਸੀਂ ਦੋ ਦੋ ਢਾਈ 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 ਵਜੇ ਤੱਕ ਬੋਹਣੀ ਵੀ ਨਹੀਂ ਕਰਦੇ ਸੀ। ਕਿਸੇ ਵੇਲੇ ਛੋਲੇ ਵੀ ਰੋੜਨੇ ਪੈਣੇ, ਮੈਦਾ ਵੀ ਚੋਰੀ ਛੱਪੀ ਸੁੱਟਣਾ, ਕਸਟਮਰਾਂ ਨੂੰ ਪਤਾ ਨਾ ਲੱਗੇ, ਆਲੂ ਵੀ ਸੁੱਟਣੇ।
ਹਾਂ, ਹੂੰ ਕਿੰਨੀ ਖਰਾਬੀ ਹੁੰਦੀ ਸੀ?
ਬਹੁਤ ਖਰਾਬੀ ਹੁੰਦੀ ਸਾਡੀ।
ਤੇ ਉਸ ਤੋਂ ਬਾਅਦ ਹੁਣ ਕਿੰਨੇ ਕੁ ਆਰਡਰ ਆਉਣੇ ਸ਼ੁਰੂ ਹੋ ਗਏ ਨੇ, ਦੱਸ ਦਿਓ, ਤੇ ਫੋਨ ਕਿੱਥੋਂ ਕਿੱਥੋਂ ਸੰਗਤਾਂ ਦੇ ਆਉਂਦੇ ਤੁਹਾਨੂੰ ਦਰਸ਼ਕਾਂ ਦੇ?
ਵੀਰ ਜੀ, ਫੋਨ ਤੇ ਬਾਹਰੋਂ ਬੜੇ ਆ ਰਹੇ ਜੋ, ਕਿਤੇ ਜਰਮਨ 'ਚੋਂ ਆ ਰਿਹਾ, ਕਿਤੇ ਆਸਟ੍ਰੇਲੀਆ 'ਚੋਂ ਆ ਰਿਹਾ ਜੀ।
ਹਾਂ, ਹੂੰ ਹੂੰ
ਹਾਂਜੀ
ਤੇ ਹੁਣ ਕਿੰਨੇ ਕੁ ਆਰਡਰ ਆ ਗਏ ਤੁਹਾਨੂੰ ਹੁਣ ਤੱਕ?
ਹਾਂਜੀ, ਅੱਜ ਅੱਜ ਤਾਂ ਕਾਫੀ ਆਰਡਰ ਆਏ ਆ, ਸਵੇਰੇ ਵੀ ਹੁਣ ਆਰਡਰ ਭੁਗਤਾਣੇ ਆ।
ਕਿੰਨੇ ਕਿੰਨੇ ਆਰਡਰ ਦੱਸੋ, ਦੱਸ ਦਿਓ।
ਸਵੇਰੇ ਜੀ ਢਾਈ ਸੌ ਕੁਲਚਾ ਦੇਣਾ ਜੀ।
ਢਾਈ ਸੌ।
ਹਾਂਜੀ
ਅੱਜ ਕਿੰਨੇ ਦਾ ਆਇਆ ਆਰਡਰ? ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਢਾਈ ਢਾਈ ਸੌ ਦਾ ਆਰਡਰ ਆ ਰਿਹਾ ਕੁਲਚਿਆਂ ਦਾ, ਤੇ ਲੋਕ ਇੰਨਾ ਕਿ ਸੰਗਤਾਂ ਪਿਆਰ ਦੇ ਰਹੀਆਂ ਨੇ, ਜਿਹੜੇ ਕਿਸ ਵਕਤ ਇਸ ਦੁਕਾਨ ਉੱਤੇ ਵਿਹਲੇ ਬੈਠੇ ਹੁੰਦੇ ਸੀ, ਅੱਜ ਤੁਸੀਂ ਦੇਖ ਸਕਦੇ ਹੋ ਵੀ ਟਾਈਮ ਨਹੀਂ ਹੈਗਾ ਵਿਹਲੇ ਬਹਿਣ ਨੂੰ। ਦੱਸੋ ਕਿੰਨੇ ਕਿੰਨੇ ਆਰਡਰ ਆ ਗਏ ਜਾਏ?
ਵੀਰ ਜੀ, ਇਹ ਸਵੇਰੇ ਤਿੰਨ ਹਜ਼ਾਰ ਰੁਪਈਆ ਹੁਣ ਦੇ ਗਏ ਆ।
ਹੂੰ ਕਿੰਨੇ ਕੁਲਚਿਆਂ ਦਾ?
ਕੋਈ ਉਹ ਦੇ ਗਏ ਆ, ਡੇਢ ਸੌ ਕੁਲਚੇ ਦਾ ਦੇ ਗਏ ਆ।
ਅੱਛਾ, ਲੰਗਰ ਲਾਉਣਾ।
ਉਹਨਾਂ ਨੇ ਸ਼ਹੀਦਾਂ ਦੇ ਗੁਰੂ ਘਰ ਦੇਣੇ ਆ।
ਹੋਰ ਕਿਸੇ ਕੋਲ ਕਿੰਨੇ ਆਰਡਰ ਆਏ?
ਅਤੇ ਇੱਕ ਕਾਕਾ ਕਿੱਥੋਂ ਆਉਣਾ ਇੱਕ ਜੇ ਸਵੇਰੇ ਜਿਹੜੇ ਪਟਿਆਲੇ ਤੋਂ ਆਉਣਾ ਜੋ।
ਹਾਂ,
ਹਾਂਜੀ, ਉਹ ਰਾਤੀ ਉਹਨਾਂ ਨੇ ਪੈਸੇ ਸੈਂਡ ਕਰਤੇ ਸੀ ਅਤੇ ਹਜ਼ਾਰ ਰੁਪਈਆ ਇੱਕ ਸੈਂਡ ਕੀਤਾ ਵਾ ਕਿਸੇ ਨੇ ਕਿ ਆਪ ਸਾਡੀ ਸੇਵਾ ਲਾ ਦਿਓ।
ਇਹ ਸੋਚਿਆ ਸੀ ਕਾਲਾ ਕੁਲਚੇ ਵਾਲਾ ਇੰਨਾ ਮਸ਼ਹੂਰ ਹੋ ਜਾਊਗਾ, ਇੰਨੇ ਆਰਡਰ ਆਉਣੇ ਪੈਣਗੇ, ਜਿੱਥੇ ਕਦੀ ਸਾਰੀ ਦਿਹਾੜੀ 'ਚ ਦਸ ਕੁਲਚੇ ਨਹੀਂ ਲੱਗਦੇ ਸੀ, ਅੱਜ ਹਜ਼ਾਰਾਂ ਕੁਲਚੇ ਲਾਉਣੇ ਪੈਂਦੇ ਨੇ। ਕਦੇ ਸੋਚਿਆ ਸੀ ਕਾਲਾ ਕੁਲਚੇ ਵਾਲੇ ਨੇ?
ਨਹੀਂ ਭਾਅ ਜੀ, ਨਹੀਂ ਵੀਰ ਜੀ, ਇੱਥੋਂ ਤੱਕ ਤਾਂ ਇੱਥੋਂ ਤੱਕ ਤਾਂ ਸੋਚ ਨਹੀਂ ਰੱਖੀ ਸੀ, ਜਿੱਥੋਂ ਤੱਕ ਮਾਲਕ ਨੇ ਸਾਨੂੰ ਇੱਥੋਂ ਤੱਕ ਪਹੁੰਚਾ ਤਾ।
ਇੱਧਰ ਦੇ ਕੈਮਰੇ ਵੱਲ ਦੇਖ ਕੇ। ਹਾਂ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸੋਸ਼ਲ ਮੀਡੀਆ ਕਿੰਨੀ ਪਾਵਰ ਆ। ਜਿਹੜਾ ਵਿਅਕਤੀ ਕਿਸੇ ਵਕਤ ਸਾਰੀ ਦਿਹਾੜੀ 'ਚ ਦਸ ਕੁਲਚੇ ਨਹੀਂ ਲਾਉਂਦਾ ਸੀ, ਅੱਜ ਸੌ ਸੌ, ਡੇਢ ਡੇਢ ਸੌ, ਦੋ ਦੋ ਸੌ ਕੁਲਚੇ ਲਾ ਕੇ ਆਰਡਰ ਭੁਗਤਾ ਰਿਹਾ ਤੇ ਸੰਗਤਾਂ ਬੜੀਆਂ ਪਿਆਰ ਦਿੰਦੀਆਂ ਨੇ। ਇਸ ਸੋਸ਼ਲ ਮੀਡੀਆ ਦਾ ਕਮਾਲ ਆ। ਤੇ ਉਸ ਵਿਅਕਤੀ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਸੀ, ਉਹਨਾਂ ਦਾ ਬੇਟਾ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਵੀਡੀਓ ਵਾਇਰਲ ਕੀਤੀ ਜਾਵੇ, ਇਸ ਤਰ੍ਹਾਂ ਕੀ ਹਾਲਾਤ ਸੀ ਤੁਹਾਡੇ ਪਹਿਲੋਂ?
ਮੈਂ ਨਾ।
ਇਹ ਸੀ ਗੱਲਬਾਤ ਕੀਤੀ ਜਿਹੜਾ ਕਿ ਕਾਲਾ ਕੁਲਚੇ ਵਾਲਾ ਦਾ ਬੇਟੇ ਦੇ ਨਾਲ, ਤੇ ਹੁਣ ਗੱਲਬਾਤ ਕਰਾਂਗੇ ਉਸ ਸਿੰਘ ਦੇ ਨਾਲ ਜਿਹੜਾ ਕਿ ਗੁਰਦੇਵ ਸਿੰਘ ਨੇ ਵੀਡੀਓ ਵਾਇਰਲ ਕੀਤੀ ਉੱਤੇ ਉਸ ਤੋਂ ਬਾਅਦ ਸੰਗਤਾਂ ਦਾ ਇੰਨਾ ਕੁ ਕਹਿ ਲਓ ਵੀ ਹੜ੍ਹ ਆ ਗਿਆ ਵੀ ਉਹਨਾਂ ਕੋਲ ਸਾਂਭਿਆ ਨਹੀਂ ਗਿਆ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਜ਼ਿਹਨ ਚ ਆਇਆ ਵੀ ਕਾਲਾ ਕੁਲਚਾ ਦੀ ਇਸ ਤਰ੍ਹਾਂ ਵੀਡੀਓ ਵਾਇਰਲ ਕੀਤੀ ਜਾਵੇ? ਪਹਿਲੋਂ ਕੀ ਹਾਲਾਤ ਸੀ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਹਾਡੀ ਲਾਗੇ ਦੁਕਾਨ ਸੀ, ਕੀ ਹਾਲਾਤ ਸੀ ਪਹਿਲਾਂ ਉਹਨਾਂ ਦੇ?
ਹਾਲਾਤ ਵੀਰ ਜੀ ਬਹੁਤ ਮਾੜੇ ਸੀ ਇਹਨਾਂ ਦੇ ਵਿਚਾਰਿਆਂ ਦੇ, ਇੱਥੋਂ ਤੱਕ ਕਿ ਕਿਰਾਇਆ ਵੀ ਬਹੁਤ ਮੁਸ਼ਕਲ ਦਿੱਤਾ ਜਾਂਦਾ ਸੀ ਇਹਨਾਂ ਕੋਲ, ਅਤੇ ਸਾਈਕਲ 'ਤੇ ਆਉਣਾ, ਸਾਈਕਲ 'ਤੇ ਜਾਣਾ। ਇੱਕ ਚਾਅ ਹੁੰਦਾ ਬੰਦੇ ਨੂੰ ਕਿ ਮੈਂ ਆ ਵੀ ਘਰ ਚੀਜ਼ ਕੋਈ ਫੁੱਲ ਫਲ ਫਰੂਟ ਲੈ ਕੇ ਜਾਵਾਂ ਜਾਂ ਕੋਈ ਚੀਜ਼ ਆਹ ਲੈ ਕੇ ਜਾਵਾਂ, ਪਰ ਮੈਨੂੰ ਬੜਾ ਦੁੱਖ ਲੱਗਦਾ ਸੀ ਇਹਨਾਂ ਵੱਲੋਂ ਵੇਖ ਕੇ ਕਿ ਇਹਨਾਂ ਦਾ। ਮੈਂ ਤਾਂ ਅਰਦਾਸ ਹੀ ਕਰਦਾ ਸੀ ਕਿ ਪਰਮਾਤਮਾ ਸਭ ਦਾ ਕੰਮ ਚਲਾਵੇ। ਇਹਨਾਂ ਦੀ ਵੀ ਅਰਦਾਸ ਕਰੀਦੀ ਸੀ ਕਿ ਚਲੋ ਬਾਬਾ ਜੀ, ਕਿਉਂਕਿ ਮੇਰੀ ਦੁਕਾਨ ਬਿਲਕੁਲ ਨਾਲ ਹੀ ਹੈ, ਗੋਲਡ ਦੀ ਦੁਕਾਨ ਹੈ ਮੇਰੀ। ਮੈਨੂੰ ਵੀ ਇਹੀ ਹੁੰਦਾ ਕਿ ਇਹਨਾਂ ਦਾ ਕੰਮ ਚੱਲੇ। ਅਤੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹਿੰਦੇ ਸੀ ਇੱਦਾਂ, ਜਿਵੇਂ ਆਉਂਦੇ ਸੀ ਵਿਚਾਰੇ, ਵੱਧ ਤੋਂ ਵੱਧ ਇੱਕ ਜਾਂ ਦੋ ਕੁਲਚੇ ਲੱਗਦੇ ਸੀ ਇਹਨਾਂ ਦੇ।
ਮੈਨੂੰ ਇੱਥੋਂ ਵੀ ਤੁਹਾਡੀ ਵੀਡੀਓ ਤੋਂ ਬਾਅਦ ਸੰਗਤਾਂ ਦਾ ਕਿੰਨਾ ਕੁ ਪਿਆਰ ਮਿਲਿਆ ਤੇ ਕਿੱਥੋਂ ਕਿੱਥੋਂ ਫੋਨ ਆਏ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਵੀ ਸੰਗਤ ਕਿੰਨੇ ਕੁ ਪਿਆਰ ਕਰਦੀ ਹੈ।
ਮੈਂ ਤਾਂ ਸਭ ਤੋਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਸੰਗਤ ਦਾ, ਜਿਨ੍ਹਾਂ ਨੇ ਕੱਲ੍ਹ ਦਾ ਹੀ ਇੱਕ ਹਿਸਾਬ ਦਾ ਜਦੋਂ ਵੀਡੀਓ ਪਈ ਸੀ, ਉਸ ਤੋਂ ਬਾਅਦ ਹੀ ਪੰਜ ਮਿੰਟ ਬਾਅਦ ਜਾਂ ਦਸ ਮਿੰਟ ਬਾਅਦ ਹੀ ਫੋਨ ਆਉਣੇ ਚਾਲੂ ਹੋ ਗਏ ਸੀ ਇਹਨਾਂ ਨੂੰ, ਅਤੇ ਪੰਦਰਾਂ ਵੀਹ ਫੋਨ ਤਾਂ ਮੇਰੇ ਹੁੰਦੇ ਹੁੰਦੇ ਆ ਗਏ ਸੀ। ਅਤੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦਾ ਫੋਨ ਮੇਰੇ ਕੋਲ ਹੀ ਸੀ। ਮੈਨੂੰ ਇਹਨਾਂ ਨੇ ਫੜਾਤਾ, ਕਹਿੰਦੇ ਤੁਸੀਂ ਆਪਣਾ ਹੈਂਡਲ ਕਰ ਲਿਓ। ਅਤੇ ਫੋਨ ਬੜੀ ਬੜੀ ਦੂਰੋਂ ਆਏ, ਕੋਈ ਜਲੰਧਰ ਤੋਂ, ਕੋਈ ਅਮੈਰੀਕਾ ਤੋਂ, ਕੋਈ ਕੈਨੇਡਾ ਤੋਂ, ਕੋਈ ਦੁਬਈ ਤੋਂ, ਇਟਲੀ ਤੋਂ ਵੀ ਫੋਨ ਆਏ ਇਹਨਾਂ ਨੂੰ ਕਿ ਤੁਸੀਂ ਇੱਦਾਂ ਕਰੋ, ਤੁਹਾਨੂੰ ਅਸੀਂ ਗੂਗਲ ਪੇ ਨੰਬਰ ਦੇਵੋ, ਅਸੀਂ ਤੁਹਾਨੂੰ ਸੇਵਾ ਪਾ ਦਿੰਦੇ ਹਾਂ ਅਤੇ ਤੁਸੀਂ ਸੰਗਤ ਨੂੰ ਕੁਲਚੇ ਛਕਾਣੇ ਚਾਲੂ ਕਰ ਦਿਓ, ਭਾਵੇਂ ਸਾਡੇ ਵੱਲੋਂ ਗੁਰਦੁਆਰਾ ਸਾਹਿਬ ਚਲਾ ਦਿਓ ਅਤੇ ਭਾਵੇਂ ਜਿਹੜੀ ਤੁਹਾਡੇ ਕੋਲ ਸੰਗਤ ਕੋਈ ਆਉਂਦੀ ਜਾਂਦੀ ਜਾਂ ਕਿਸੇ ਨੂੰ ਵੀ ਛਕਾ ਦਿਓ। ਅਤੇ ਬੜਾ ਵਧੀਆ ਲੱਗਾ ਮੈਨੂੰ ਸੰਗਤ ਦੇ ਸੰਯੋਗ ਨਾਲ। ਕਿੱਥੇ ਕੱਲ੍ਹ ਮੈਂ ਦੇਖਦਾ ਪਿਆ ਸੀ ਵਿਚਾਰੇ ਦੋਨੇ ਜਣੇ ਐਂ ਕਰਕੇ ਬੈਠੇ ਸੀ, ਅੱਜ ਮੂੰਹ 'ਤੇ ਇੰਨਾ ਚ ਮਤਲਬ ਜਿਵੇਂ ਕਹਿ ਦਈਏ ਨਾ ਖੁਸ਼ੀ, ਰੋਣ ਦੀ ਖੁਸ਼ੀ, ਉਹ ਵੀ ਮੰਨ ਲਓ ਬੜਾ ਵਧੀਆ ਲੱਗਾ ਅੱਜ ਮੈਨੂੰ।
ਮੈਨੂੰ ਇਸ ਵੀ ਕੀ ਕਿਹਾ ਗਿਆ ਸੀ ਵੀਡੀਓ ਵਿੱਚ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਵੀਡੀਓ ਵਿੱਚ ਬੋਲਿਆ ਕੀ ਸੀ ਕਾਲਾ ਕੁਲਚੇ ਵਾਲੇ ਨੇ, ਕੀ ਕਿਹਾ ਇਹਦਾ ਆਪਣਾ ਦੁੱਖ ਜਿਹੜਾ, ਕੀ ਦਰਦ ਬਿਆਨ ਕੀਤਾ ਇਹਨਾਂ ਨੇ?
ਦੁੱਖ ਇਹਨਾਂ ਦਾ ਇਹੀ ਸੀ, ਇਹਨਾਂ ਨੇ ਜਦੋਂ ਇੱਥੇ ਆਏ ਸੀ ਉਦੋਂ ਇਹਨਾਂ ਨੇ ਪਹਿਲਾਂ ਦੋ ਕੁ ਮਹੀਨੇ ਬਾਅਦ ਇਹਨਾਂ ਦਾ ਮਨ ਸੀ ਕਿ ਮੈਂ ਛੱਡ ਕੇ ਚੱਲ ਜਾਂ, ਕਿਉਂਕਿ ਇਹਨਾਂ ਨੇ ਕਰਜ਼ਾ ਚੁੱਕਿਆ ਸੀ। ਕਰਜ਼ਾ ਚੁੱਕ ਕੇ, ਲੋਨ ਚੁੱਕ ਕੇ ਅਤੇ ਇਹਨਾਂ ਨੇ ਦੁਕਾਨ ਦੇ ਵਿੱਚ ਆਪਣਾ ਤਿਆਰੀ ਕੀਤੀ ਸੀ। ਫਿਰ ਦੋ ਕੁ ਮਹੀਨੇ ਬਾਅਦ ਮੈਂ ਉਦੋਂ ਭਰ ਗਰਮੀਆਂ ਸੀ ਅਤੇ ਮੈਂ ਫਿਰ ਦੇਖਿਆ, ਮੈਂ ਕਿਹਾ ਵਿਚਾਰਿਆਂ ਦਾ ਕੰਮ ਲੱਗਦਾ ਮੁਸ਼ਕਿਲ ਹੀ ਆ, ਕਿਉਂਕਿ ਹੁਣ ਕਈ ਕਈ ਕਰਦੇ ਆ ਕਿ ਬੜੇ ਬੜੇ ਤਗੜੇ ਦੁਕਾਨਾਂ 'ਤੇ ਚੱਲ ਜਾਂਦੇ ਆ ਸੱਤਰ ਸੱਤਰ ਰੁਪਏ ਦਾ ਕੁਲਚਾ ਖਾਣ ਵਾਸਤੇ, ਅਸੀਂ ਸਵਾਦ ਫੇਰ ਨਹੀਂ ਬਣਦਾ। ਪਰ ਲੋਕਾਂ ਨੂੰ ਇਹ ਨਹੀਂ ਪਤਾ, ਤੀਹ ਰੁਪਏ ਵਾਲਾ ਕੁਲਚਾ ਵੀ ਖਾ ਕੇ ਦੇਖੋ ਨਾ। ਜੇ ਆਪਾਂ ਇਹ ਨਹੀਂ ਕਿ ਹੁਣ ਵਧੀਆ ਰੈਸਟੋਰੈਂਟ 'ਚ ਬਹਿ ਕੇ ਖਾਣਾ ਵਾ, ਪਰ ਮਾੜੇ ਬੰਦੇ ਦੀ ਦੁਕਾਨ 'ਤੇ ਜਾ ਕੇ ਵੇਖੋ। ਇਹ ਨਹੀਂ ਮਾੜਾ ਬੰਦਾ ਵਾ, ਚਲੋ ਆਪਣੇ ਘਰ ਵਿਚਾਰਾ ਰੋਟੀ ਪਾਣੀ ਖਾ ਰਿਹਾ, ਵਧੀਆ ਖਾ ਰਿਹਾ ਵਾ, ਪਰ ਅਗਲਾ ਸੰਜ- ਸ- ਸੰਗਤ ਦੀ ਸੰਯੋਗ ਨਾਲ ਹੀ ਜੇ ਆਪ- ਆਪਾਂ ਇਹਦੇ ਕੋਲ ਕੁਲਚਾ ਖਾਵਾਂਗੇ ਪਾਪਾ ਜੀ ਕੋਲ, ਅਤੇ ਇਹਨਾਂ ਕੋਲ ਖਾ ਕੇ ਹੀ ਤੇ ਸਾਨੂੰ ਪਤਾ ਲੱਗੇਗਾ ਸਵਾਦ ਕਿੱਦਾਂ ਦਾ, ਟੇਸਟ ਕਿੱਦਾਂ ਦਾ।
ਮੈਨੂੰ ਇਸ ਤੋਂ ਵੀ ਜਿਵੇਂ ਵੀਡੀਓ 'ਚ ਕਾਲਾ ਕੁਲਚੇ ਵਾਲਾ ਕਿਹਾ ਗਿਆ ਸੀ ਵੀ ਦੁਪਹਿਰ ਦੇ ਢਾਈ ਵੱਜ ਗਏ ਨੇ, ਦੋ ਵੱਜ ਗਏ ਨੇ ਤੇ ਹਜੇ ਤੱਕ ਉਹਨਾਂ ਨੇ ਕਹਿੰਦੇ ਬੋਹਣੀ ਤੱਕ ਨਹੀਂ ਕਰਕੇ ਦੇਖੀ, ਠੀਕ ਹੈ ਨਾ? ਉਸ ਤੋਂ ਬਾਅਦ ਕੀ ਹਾਲਾਤ ਨੇ ਸੰਗਤ ਦੇ, ਕਿੰਨਾ ਕੁ ਸੰਗਤ ਨੇ ਪਿਆਰ ਦਿੱਤਾ, ਕਿੰਨੇ ਕੁ ਆਰਡਰ ਆ ਗਏ ਨੇ, ਬੁੱਕ ਹੋ ਗਏ ਨੇ?
ਹਾਂਜੀ, ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਸੰਗਤ ਵਾਕਈ ਇਹਨਾਂ ਦੀ ਗੱਲ ਸਹੀ ਆ ਕਿ ਬੋਣੀ ਨਹੀਂ ਹੁੰਦੀ ਸੀ ਵਿਚਾਰਿਆਂ ਕੋਲ, ਅਤੇ ਅੱਜ ਸੁਬਾਹ ਤੋਂ ਲੈ ਕੇ ਚਾਰ ਵੱਜ ਗਏ ਆ ਅਤੇ ਕੋਈ ਸੰਗਤ ਦੇ ਰਹੀ ਆ ਆਪਣਾ ਡੇਢ ਸੌ ਕੁਲਚਿਆਂ ਦਾ ਆਰਡਰ, ਕੋਈ ਪੰਜਾਹ ਕੁਲਚਿਆਂ ਦਾ ਆਰਡਰ, ਕੋਈ ਸੱਤਰ ਕੁਲਚਿਆਂ ਦਾ ਆਰਡਰ, ਤੇ ਜਿਹੜਾ ਜਿਹੜਾ ਕੁਲਚਿਆਂ ਦਾ ਆਰਡਰ ਦੇ ਰਿਹਾ ਵਾ, ਉਹ ਸੰਗਤ ਦੇ ਵਿੱਚ ਹੀ ਕਹਿੰਦੇ ਅਸੀਂ ਵਰਤਾਉਣਾ ਵਾ। ਇਹ ਨਹੀਂ ਗਾ ਕਿ ਘਰੇ ਆਪਾਂ ਲਿਜਾ ਕੇ ਖੁਸ਼ੀ ਨਾਲ ਪਾਰਟੀ ਕਰਨੀ, ਨਾ, ਕਹਿੰਦੇ ਸੰਗਤ ਦੇ ਵਿੱਚ ਹੀ ਅਸੀਂ ਖੁਸ਼ੀ ਨਾਲ ਮਤਲਬ ਸੰਗਤ ਨੂੰ ਦੇ ਕੇ ਖੁਸ਼ੀਆਂ ਪ੍ਰਾਪਤ ਕਰਨੀਆਂ। ਅੱਜ ਦਿਨ ਵੀ ਬਹੁਤ ਵੱਡਾ ਮਹਾਰਾਜ ਦਾ, ਸੰਗਰਾਂਦ ਦਾ ਦਿਨ ਆ।
ਸੰਗਰਾਂਦ ਹੈ ਬਿਲਕੁਲ ਜੀ। ਤੇ ਮੈਨੂੰ ਇਸ ਵੀਰ ਜੀ, ਜਿਵੇਂ ਕਿਹਾ ਜਾਂਦਾ ਵੀ ਕਿਸੇ ਵਕਤ ਇਹਨਾਂ ਕੋਲ ਸਾਰੀ ਦਿਹਾੜੀ ਦਸ ਕੁਲਚੇ ਨਹੀਂ ਲੱਗਦੇ ਸੀ, ਇਹ ਹਾਲਾਤ ਸੀ। ਅੱਜ ਡੇਢ ਡੇਢ ਸੌ, ਦੋ ਦੋ ਸੌ ਕੁਲਚਿਆਂ ਦਾ ਭ- ਉਹਨਾਂ ਭੁਗਤਾਨ ਕਰਨਾ ਪੈਂਦਾ ਵਾ। ਕਿ ਲੱਗਦਾ ਵੀ ਸੰਗਤ ਬਹੁਤ ਪਿਆਰ ਕਰਦੀ ਹੈ, ਜਦੋਂ ਵੀ ਕੋਈ ਸੋਸ਼ਲ ਮੀਡੀਆ ਕੋਈ ਵੀ ਖਬਰ ਪਾਉਂਦਾ ਜਾਂ ਇਸ ਤਰ੍ਹਾਂ ਦੀ ਵੀਡੀਓ ਪਾਉਂਦਾ ਤੇ ਸੰਗਤ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸਾਡੇ ਇਹਨਾਂ ਦੇ ਵੀਰ ਨੇ, ਬਹੁਤ ਪਿਆਰ ਕਰਦੇ ਨੇ।
ਸੰਗਤ ਨੇ ਬਹੁਤ ਪਿਆਰ ਦਿੱਤਾ ਇਹਨਾਂ ਨੂੰ। ਮੇਰਾ ਤੇ ਆਪਦਾ ਮਨ ਖੁਸ਼ ਬਹੁਤ ਹੋਇਆ ਵਾ ਕਿ ਸੰਗਤ ਨੇ ਬੜਾ ਪਿਆਰ ਦਿੱਤਾ ਇਹਨਾਂ ਨੂੰ। ਇਸੇ ਤਰ੍ਹਾਂ ਹੀ ਸੰਗਤ ਦਿੰਦੀ ਰਹੇ, ਇਹ ਨਹੀਂ ਕਿ ਅੱਜ ਦੇ ਦਿੱਤਾ ਤੇ ਅੱਗੇ ਤੋਂ ਧਿਆਨ ਨਾ ਕਰਨ, ਪਰ ਇਹ ਕੰਮ ਨਾ ਹੋਵੇ। ਮੈਂ ਤਾਂ ਕਹਾਂਗਾ ਸੰਗਤ ਨੇ ਜੇ ਅੱਜ ਪਿਆਰ ਦਿੱਤਾ ਨਾ, ਤਹਿ ਦਿਲੋਂ ਪਿਆਰ ਦਿੱਤਾ ਵਾ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਅਗਲੇ ਦਾ ਘਰ ਜਿਹੜਾ ਤੁਹਾਡੇ ਪੈਰਾਂ ਪਿੱਛੇ ਸਟੈਂਡ ਹੋ ਜੇ, ਕਾਰੋਬਾਰ ਸਾਰਾ ਸਟੈਂਡ ਹੋ ਜੇ ਤੇ ਅਗਲਾ ਦੁਆਵਾਂ ਹੀ ਕਰੇ। ਬਾਕੀ ਮੈਂ ਇਹਨਾਂ ਦੀ ਡਿਊਟੀ ਲਾਊਂਗਾ ਕਿ ਜਪਜੀ ਸਾਹਿਬ ਦਾ ਪਾਠ ਇੱਕ ਜਾਂ ਦੋ ਰੋਜ਼ ਦੇ ਕਰੋ। ਆਂਟੀ ਦੀ ਡਿਊਟੀ ਲਾਊਂਗਾ, ਅੰਕਲ ਜੀ ਤਾਂ ਚਲੋ ਕਾਰੋਬਾਰ ਕਰਨਗੇ, ਆਂਟੀ ਦੀ ਜਿਹੜੀ ਡਿਊਟੀ ਲਾਊਂਗਾ ਕਿ ਜਪਜੀ ਸਾਹਿਬ ਦੇ ਦੋ ਪਾਠ ਕਰਕੇ ਫਿਰ ਆਪਣਾ ਕੰਮ ਚਾਲੂ ਕਰਿਓ। ਕੀ ਪਤਾ ਕੰਧੇ ਪੈਰਾਂ ਪਿੱਛੇ ਪਰਮਾਤਮਾ ਕਾਰੋਬਾਰ ਇਹਨਾਂ ਦਾ ਵਧਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਗੱਲਬਾਤ ਕੀਤੀ ਉਸ ਗੁਰੂ ਦੇ ਸਿੰਘ ਦੇ ਨਾਲ ਜਿਹਨੇ ਕਿ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਅਤੇ ਉਸ ਵੀਡੀਓ ਬਾਅਦ ਇੰਨਾ ਕੁ ਸੰਗਤ ਨੇ ਪਿਆਰ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ ਠਾਠਾ ਮਾਰਦਾ ਇਕੱਠ ਇਸ ਦੁਕਾਨ ਤੇ ਆ, ਜਿਹੜੀ ਦੁਕਾਨ ਤੇ ਕਿਸੇ ਵਕਤ ਕੁਛ ਨਹੀਂ ਆਉਂਦਾ ਸੀ, ਸਾਰੀ ਦਿਹਾੜੀ ਦਸ ਕੁਲਚੇ ਨਹੀਂ ਲੱਗਦੇ ਸੀ, ਉੱਥੇ ਅੱਜ ਦੋ ਦੋ ਸੌ ਕੁਲਚਿਆਂ ਦਾ ਆਰਡਰ, ਡੇਢ ਡੇਢ ਸੌ ਕੁਲਚਾ ਆਰਡਰ ਆ, ਜਿਹੜਾ ਕਿ ਕਾਲਾ ਕੁਲਚਾ ਵਾਲਾ ਕੋਲ ਭੁਗਤਦਾ ਨਹੀਂ ਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੀ।
ਨਾਲੇ ਇਹਨਾਂ ਦੀ ਇੱਕ ਛੋਟੀ ਜਿਹੀ ਬੇਨਤੀ ਆ, ਮੈਂ ਦੇਖਦਾ ਪਿਆ ਵਾਂ ਕਿ ਇਹਨਾਂ ਕੋਲ ਕਈ ਗਾਹਕ ਭੁਗਤਾਏ ਵੀ ਨਹੀਂ ਗਏ, ਤੇ ਉਹ ਇਹ ਵੀ ਨਹੀਂ ਕਿ ਉਹ ਬੰਦਾ ਜਿਹੜੇ ਜਿਹੜੇ ਗਾਹਕ ਭੁਗਤਾਏ ਨਹੀਂ ਗਏ ਉਹ ਕਹਿ ਗਏ ਆ ਕਿ ਆਪਾਂ ਭਾਜੀ ਹੁਣ ਆਉਣਾ ਨਹੀਂ ਕਰਨਾ, ਤੁਸੀਂ ਸਾਨੂੰ ਲੇਟ ਕਰਤਾ।
ਹਾਂਜੀ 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 ਹਾਂ
ਉਹ ਅਗਲੇ ਨੇ ਕਹਿ ਕੇ ਗਏ ਆ ਕਿ ਤੁਸੀਂ ਜੇ ਆਪਾਂ ਅੱਜ ਤੁਹਾਡੇ ਕੋਲ ਕੁਲਚੇ ਨਹੀਂ ਨਾ ਖਾ ਕੇ ਚੱਲੇ ਤੇ ਕੋਈ ਨਹੀਂ, ਜੇ ਤੁਹਾਡੇ ਕੋਲ ਥੋੜ੍ਹਾ ਆਪਣਾ ਜੇ ਸੰਗਤ ਦਾ ਜ਼ੋਰ ਜ਼ਿਆਦਾ ਪੈ ਗਿਆ ਵਾ, ਅਸੀਂ ਕੱਲ੍ਹ ਵੀ ਆ ਸਕਦੇ, ਪਰਸੋਂ ਵੀ ਆ ਸਕਦੇ ਹਾਂ। ਇਹ ਨਹੀਂ ਕੁਲਚਾ ਤੁਹਾਡੇ ਕੋਲ ਖਾ ਕੇ ਜਾਵਾਂਗੇ, ਇਹ ਨਹੀਂ ਗਾ ਕਿ ਅਸੀਂ ਬਾਹਰੋਂ ਖਾ ਕੇ ਜਾਵਾਂਗੇ, ਇੰਨੀ ਗੱਲ ਨਹੀਂ ਕਹਿ ਗਏ। ਤੇ ਇਹ ਵੀ ਉਹਨਾਂ ਨੇ ਕਹਿ ਤਾ ਵਾ ਕਿ ਪੈਸੇ ਐਡਵਾਂਸ ਰੱਖਣੇ, ਐਡਵਾਂਸ ਰੱਖ ਲਓ, ਅਸੀਂ ਜਦੋਂ ਅਸੀਂ ਤੁਹਾਡਾ ਦਿਲ ਕਰਾਂਗੇ ਤੁਹਾਡੇ ਕੋਲ ਕੁਲਚਾ ਖਾ ਕੇ ਜਾਵਾਂਗੇ ਅਸੀਂ। ਇਹ ਵੀ ਸੰਗਤ ਨੇ ਕਿਹਾ ਵਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਸੰਗਤ ਕਿੰਨੀ ਕੁ ਪਿਆਰ ਦਿੰਦੀ ਆ। ਸੋਸ਼ਲ ਮੀਡੀਆ ਅਜਿਹਾ ਪਲੇਟਫਾਰਮ ਆ, ਇਹ ਉਹ ਦੁਕਾਨ ਹੈ ਕਾਲਾ ਕੁਲਚੇ ਵਾਲਿਆਂ ਦੀ, ਜਿੱਥੇ ਕਿਸੇ ਵਕਤ ਕਾਲਾ ਕੁਲਚੇ ਵਾਲਾ ਵਿਹਲਾ ਬਹਿ ਕੇ ਚਲੇ ਜਾਂਦਾ ਸੀ ਅਤੇ ਉਸ ਦਾ ਕਹਿਣਾ ਸੀ ਵੀ ਉਸ ਕੋਲ ਕੰਮਕਾਰ ਹੈ ਨਹੀਂ ਆ ਅਤੇ ਸਾਰੀ ਦਿਹਾੜੀ ਦਸ ਕੁਲਚੇ ਨਹੀਂ ਲੱਗਦੇ ਸੀ। ਅਤੇ ਸੋਸ਼ਲ ਮੀਡੀਆ ਤੇ ਵੀਡੀਓ ਪੈਣ ਤੋਂ ਬਾਅਦ ਇੰਨਾ ਇਕੱਠ ਹੋ ਗਿਆ, ਸੰਗਤਾਂ ਦੇਸਾਂ ਵਿਦੇਸਾਂ ਤੋਂ ਜਿਹੜਾ ਕਿ ਪਿਆਰ ਦੇਣ ਲੱਗ ਪਈ। ਇਸ ਕਰਕੇ ਸੰਗਤਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਕੁ ਪਿਆਰ ਦਿੱਤਾ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪਿਆਰ ਬਰਕਰਾਰ ਰੱਖਿਓ। ਹਮੇਸ਼ਾ ਜਦੋਂ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪੈਂਦੀ ਮਦਦ ਦੀ, ਅੱਗ- ਵੱਧ ਚੜ੍ਹ ਕੇ ਅੱਗੇ ਆ ਕੇ ਮਦਦ ਕਰਿਆ ਕਰੋ ਤਾਂ ਜੋ ਕਿ ਉਸ ਦੇ ਹਾਲਾਤ ਜਿਹੜੇ ਉਹ ਚੰਗੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।